ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵਧੀਆ ਵੀਰੋ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ, ਤੇ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਚਲੋ ਅਸੀਂ ਤਾਂ ਫਸਲ ਬੀਜੀ ਆ, ਵੀ ਚੱਲੀ ਜਾਂਦਾ ਕੰਮ ਮਹਾਰਾਜ ਦੀ ਕਿਰਪਾ ਨਾਲ ਬਾਈ, ਰਲ ਮਿਲ ਕੇ। ਤੇ ਪਰਸੋਂ ਵੀ ਬਾਈ ਰਾਤ ਨੂੰ ਕਾਫੀ ਟਾਈਮ ਹੋ ਗਿਆ ਤਾਂ, ਰਾਤ ਵੀ ਬੀਜਦਿਆਂ ਨੂੰ ਟਾਈਮ ਤਾਂ ਹੋਏ ਗਿਆ ਤਾਂ। ਬਾਕੀ ਕਣਕ ਬੀਜਤੀ ਜੀ ਜਸਵੀਰ ਬਾਈ ਵਾਲੇ ਵੀ ਪਿੰਡ ਬੀਜ ਹੋ ਗਿਆ ਖੇਤ। ਸੋ ਚੱਲੀ ਜਾਂਦਾ ਜੀ ਕੰਮ ਮਹਾਰਾਜ ਦੀ ਕਿਰਪਾ ਨਾਲ ਰਲ ਕੇ। ਤੇ ਸੁਬਾਹ ਸੁਬਾਹ ਫੇਰ ਖੁੰਝੇ ਖਾਂਜੇ ਜੇ ਸੀਗੇ, ਇੱਕ ਕਿੱਲਾ ਹੋਰ ਕਰਦੀ ਹੈ ਲੋਟ ਜੇ ਬਾਈ, ਜਿਹੜੇ ਲਸਣ ਦੇ ਨਾਲ ਹੈ, ਪਰ ਉੱਥੇ ਸੁਹਾਗਾ ਲੱਗਦਾ ਨਹੀਂ ਸਹੀ ਹੈਗਾ। ਚਲੋ ਬਾਕੀ ਬੈਠੇ ਆ ਅਮਨਾਰ ਦੋਹੇ ਸਾਜਰੇ ਸਾਜਰੇ ਲੱਗੇ ਵੇ ਅੱਜ ਇਹਨਾਂ ਨੇ ਜਾਣਾ ਟਰੈਕਟਰ ਲੈ ਕੇ ਨਗਰ ਕੀਰਤਨ ਨਿਕਲਣਾ ਜੀ। ਗੁਰਪੁਰਬ ਆ ਰਿਹਾ, ਤੁਹਾਨੂੰ ਪਤਾ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪਹਿਲੀ ਪਾਤਸ਼ਾਹੀ ਦਾ ਵੀ, ਉਹਦੇ ਸੰਬੰਧ ਦੇ ਵਿੱਚ ਸਾਡੇ ਪਿੰਡਾਂ 'ਚ ਪ੍ਰਭਾਤ ਫੇਰੀਆਂ ਵੀ ਨਿਕਲੀ ਜਾਂਦੀਆਂ, ਤੇ ਬਾਕੀ ਨਗਰ ਕੀਰਤਨ ਆ ਜੀ ਅੱਜ। ਚਲੋ ਲੱਗੇ ਹੋਏ ਆ, ਬਾਕੀ ਬੰਦੇ ਨਾਲ ਮਿਲਾਉਂਦਾ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਾਈ ਆਹ ਬੀਜੀ ਆ ਕਣਕ, ਰਾਤ ਹਨੇਰਾ ਹੋ ਗਿਆ ਤਾਂ ਲੱਗਿਆ ਵਾ ਇਹਨੂੰ। ਉਹ ਦੇਖੋ, ਉਹ ਖੁੰਝਾ ਵੀ ਉੱਠਤਾ ਬਾਈ, ਉਹ ਖੁੰਝਾ ਵੀ ਉੱਠਤਾ। ਬਸ ਐਂ ਟਰੈਕਟਰ ਜਿਹੜਾ ਸਿੱਧਾ ਸਿੱਧਾ ਜਿਹਾ ਲੰਘੀ ਜਾਊਗਾ। ਬਸ ਲੱਗੇ ਵੀ ਆ ਕੰਮ ਬਾਈ ਫਟਾ ਦੀ ਫਟ।
ਫਿਰ ਆਪਾਂ ਨੇ ਪੱਧਰ ਹੀ ਕਰ ਦੇਣਾ ਪੈਰਾਂ ਦੇ ਲਈ।
ਹੈਂ, ਪੈਰਾਂ ਨਾਲੇ ਕਰ ਦੇਣਾ।
ਹੂੰ, ਸਤਿ ਸ੍ਰੀ ਅਕਾਲ ਜੀ।
ਲੈ ਬਾਈ, ਖੇਤ 'ਚ ਚਾਹ ਪੀਣ ਦਾ ਨਜ਼ਾਰਾ ਨਾ।
ਹੂੰ,
ਆ ਲੈ ਪਕੌੜੀ ਬਾਈ।
ਨਾ ਸਾਡੇ ਬਰਾਬਰ ਪੈਰ ਜਾ ਮਾਰ ਦੇਣਾ, ਕੋਈ ਟਾਈਮ ਨਹੀਂ ਲੱਗਣਾ, ਤੇ ਸਿੱਧਾ ਲੰਘ ਜੂਗਾ।
ਆਹੋ, ਇਹ ਵੀ ਗੱਲ ਤੇਰੀ ਠੀਕ, ਇਹ ਵੀ ਗੱਲ ਤੇਰੀ ਠੀਕ ਹੈ।
ਮੋੜ ਮੜਾਈਏ ਚ ਉੱਚਾ ਹੋ ਜਾਂਦਾ ਜ਼ਿਆਦਾ।
ਹੂੰ,
ਹੁੰਦੇ ਵੀ ਹੋ ਗਏ ਆਪਣੇ ਬਸ,
ਸਹੀ ਆ ਸਰ। ਹੈਂ, ਉਹਦੇ ਬਾ ਉਹਦੇ ਵੀ ਕਰ ਦੇਣੇ ਬਸ।
ਭੇਦੇ ਰਹਿ ਗਏ ਦੋ ਤਿੰਨ।
ਸੁਹਾਗਾ ਲੇਟੇ ਮਾਰੂੰਗਾ ਮੈਂ ਥੋੜਾ ਜਿਹਾ, ਪੈਰ ਨੂੰ ਮਿੱਟੀ ਲੱਗਦੀ ਹੈ ਨਾ।
ਧੁੱਪ ਜੀ ਚੜੇ ਤੇ ਮਾਰਦੀ ਗਿਆਰਾਂ ਬਾਰਾਂ ਵਜੇ।
ਹਾਂ, ਧੁੱਪ ਚੜੇ ਤੇ ਚੱਲੂਗਾ ਕੰਮ।
ਫਿਰ ਰਹਿ ਗਏ ਡੌਲਾ।
ਡੌਲਾਂ ਤਾਂ ਚਾਰ ਪੈਣੀਆਂ ਉਧਰ ਆਪਣੇ, ਇੱਕ ਜਸਵੀਰ ਵਾਲੇ ਚ ਪੰਜਵੀਂ। ਬਸ ਡੌਲਾਂ ਦਾ ਤਾਂ ਇੰਨਾ ਕੰਮ ਹੀ ਨਹੀਂ ਹੈਗਾ।
ਉਰੇ ਤਾਂ ਨਹੀਂ ਪਾਉਣੀ,
ਉਰੇ ਨਹੀਂ ਪਾਉਣੀ ਹੈਗੀ, ਉਰੇ ਤਾਂ ਜੇ ਪਾਉਣੀ ਵੀ ਇੱਕ ਪਰ ਰਹਿਣੇ ਦਿੰਦੇ ਆ।
ਦੋਵਾਂ ਦਾ ਤਾਂ ਨੱਕੇ ਆ, ਲੋੜ ਹੀ ਨਹੀਂ ਹੈਗੀ।
ਹੈਂ, ਦੋਹਾਂ ਸਾਡੇ ਨੱਕੇ ਆ ਤੇਰੇ ਕਹਾਣੇ, ਪਾਣੀ ਚੱਲੀ ਜਾਣਾ, ਲੋੜੇ ਨਹੀਂ ਇਹਦੇ ਚ। ਚੱਲ ਦੇਖ ਵੀ ਲਵਾਂਗੇ। ਐਡੇ ਐਡੇ ਕਿਆਰੇ ਤਾਂ ਉਧਰ ਬਣਨੇ ਹੀ ਆ, ਐਡੇ ਐਡੇ ਕਿਆਰੇ ਬਣਨੇ ਉਧਰ ਵੀ।
ਬਾਅਦ ਬਾਅਦ। ਹਾਂ ਹਾਂ, ਤੂੜੀ ਵਾਲੀ ਮਸ਼ੀਨ ਨਹੀਂ ਫੇਰ ਚੱਲਦੀ ਕਰਨ।
ਆਹੋ ਚੱਲ ਤੂੜੀ ਵਾਲੀ ਮਸ਼ੀਨ ਵੀ ਗੱਲ ਠੀਕ ਹੈ, ਪਰ ਅਸੀਂ ਤੂੜੀ ਬਣਾਉਂਦੇ ਨਹੀਂ ਹੈਗੇ ਬਾਈ। ਜਿਹਨੇ ਜਿਹਨੇ ਤੂੜੀ ਬਣਾਉਣੀ ਉਹ ਟੇਢੀ ਵੱਟ ਪਾਉਂਦਾ ਵੀ ਟਰਾਲੀ ਤੋਂ ਹੋ ਜਵੇ। ਬਾਈ ਖੰਘ ਗਈ ਛੱਡ ਰਹੀ ਖਹਿੜਾ ਬਹੁਤ ਹੈ। ਚਲੋ ਬਾਕੀ ਚੱਲੀ ਜਾਂਦਾ ਬਾਈ, ਸੁਬਾਹ ਸੁਬਾਹ ਦਾ ਟਾਈਮ ਹੈ ਨਾ, ਠੀਕ ਨਹੀਂ। ਹਾਂ ਲੋ ਇੱਕ ਨਾ ਬਾਈ ਲਾਗ ਲਾਗ ਜੀ ਗੁੱਡ ਹੋਈ ਜਾਣੀ ਇੱਕ ਵੇਲਾ, ਆਪਾਂ ਪੈਰ ਵੀ ਮਾਰ ਦੇਣੇ ਹੁਣ। ਚਲੋ ਲੋ ਭਾਈ, ਚੱਲਦਾ ਪੂਰਾ ਕੰਮ ਬਾਈ ਸਾਡਾ।
ਕੱਤੀ ਹੋ ਗਈ।
ਦਾਣੇ ਆਪਣੇ ਕੋਲ ਖੁੰਝੇ ਚ ਗੇਰਨ ਵਾਲੇ ਹੋ ਗਈ ਖੱਤੀ। ਚੱਲ ਸਾਰੇ ਖੁੰਝੇ ਬਾਈ ਨਿਬੜ ਗਏ ਸਾਡੇ। ਉਹ ਖੁੰਝਾ ਵੀ ਉਹ ਤੁਹਾਡੀ ਲਾ ਵੀ ਹੁਣ ਆਇਆ ਸਫਲ ਕਿਸਾਨ।
ਉਹ ਤੁਹਾਡੀ ਡਿਸਕ ਬ੍ਰੇਕ ਲਵਾਈ ਵੀ ਆ। ਸਤਿ ਸ਼੍ਰੀ ਅਕਾਲ ਬੁਲਾ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਨਾ ਚਾਹ ਚੂ ਨਹੀਂ ਭੇਜੀ ਮੰਮੀ ਨੇ ਹੈਂ? ਹਾਂ ਇਹ ਹਾਂ ਚਾ ਲੱਗ ਗਿਆ ਕੰਮ। ਕਹੀ ਪਰ ਨਾ ਪੈਰ ਰੱਖ, ਚਾਚੇ ਵਾਂਗੂ ਪੈਰ ਲੱਗ ਜਾ ਮਾਰਨ।
ਕੀ ਕਰਦੇ ਹੋ?
ਹੈਂ, ਕਣਕ ਬੀਜਦੇ ਆ, ਕਿਆ ਕਰਨਾ ਹੋਰ।
ਹਾਂ।
ਆਹ ਦਿਖਾਏ ਐਂ ਡਲਿਆਂ ਨਾਲ ਪੈਰ, ਤੇ ਪੈਰ ਨਾਲ ਡਲੇ ਦੱਬਣੇ ਆ। ਮੈਂ ਤੈਨੂੰ ਘਰ ਤੇ ਭਜਾਤਾ ਵੀ ਭੱਜ ਜਾ ਖੇਤ ਨੂੰ। ਹਾਂ ਭਜਾਇਆ ਲੱਗਦਾ ਮੈਨੂੰ। ਦਿਖਾਈ ਤੈਨੂੰ, ਇੱਧਰ ਦੇਖੀ ਮੜ ਜਾ, ਭਜਾਇਆ ਲੱਗਦਾ ਮੈਨੂੰ। ਹੈਂ, ਚਲੋ ਕੋਈ ਨਹੀਂ ਬਾਈ, ਬੱਚਾ ਇਹ, ਇਹਨੇ ਤਾਂ ਇੱਕਣਾ ਹੀ ਆਪਣੀਆਂ। ਕਿੱਕਣਾ ਪਤਾ ਲੱਗਾ ਤੈਨੂੰ ਉਰੇ ਤੇ? ਉਹ ਚਾਹ ਲੈ ਕੇ ਆਇਆ ਨਾ ਮੈਂ ਘਰ ਤੇ, ਤਾਂ ਲੱਗ ਗਿਆ ਪਤਾ ਤੈਨੂੰ ਫੋਨ ਕਰਿਆ ਤਾਂ। ਇਹ ਇੱਥੇ ਹੀ ਬੈਠਾ ਤਾ, ਕੱਛਾ ਤਾਂ ਲਾਲ ਪਾ ਕੇ ਆਇਆ ਵੀ ਕੰਮ ਰੁਕ ਜਵੇ।
ਨਹੀਂ ਰੁਕਦਾ।
ਹੋ ਚਲੋ ਬਾਈ ਕੋਈ ਨਹੀਂ।
ਚੱਲੀਏ ਹੁਣ।
ਹਾਂ ਚੱਲ ਭਾਈ, ਓਕੇ ਆ ਕੰਮ, ਗਾਹਾਂ ਵਾਲੇ ਖੇਤ ਨੂੰ ਜਾਈਏ ਬਾਈ। ਹਾਂ ਪੰਮ, ਹੁਣ ਤਾਂ ਘਰ ਨੂੰ ਮੁੜਨਾ ਕਿ ਸਾਡੇ ਕੋਲੇ ਰਹਿਣਾ? ਸਾਡੇ ਕੋਲ ਚੱਲ ਠੀਕ ਹੈਂ।
ਕੱਲ ਦੇਖਿਓ। ਕੱਲ।
ਕਿਆ ਕਾਲੂ? ਕਾਲੂ ਤਾਂ ਰੱਖਿਆ ਵਾ, ਤੇਰੇ ਵਾਂਗੂ ਲੜਦਾ ਉਹ ਵੀ। ਇੱਕਣਾ ਤੂੰ ਆ ਕੇ ਲਟਦਾ, ਇੱਕਣਾ ਕਾਲੂ ਨੂੰ ਮਸਤ ਜਿਹੜੀ ਵੀ ਆ ਉਹਦੇ ਵੀ ਕਣਕ ਬੀਜਤੀ। ਕਹਿੰਦਾ ਕਹਿੰਦਾ ਹੁਣ ਹਟ ਜਾ ਪਿੱਛੇ ਬਸ। ਉਹ ਕਹਿੰਦਾ ਮੈਂ ਖਰਾਬ ਕਰਨੀ ਆ ਉਹਦੇ ਉਹਦੇ ਲੈ ਲੈ। ਹਾਂ ਓਏ ਹੈਂ, ਲੈ ਲਾ ਜਿੰਦਾ ਵੀ।
ਜਿੰਦਾ ਵੀ ਲਿਖ ਜਾਣਾ।
ਹਾਂ ਲੱਬੜ ਗਾੜੀ ਦੇਖ ਲੈ, ਨੱਟਣ ਲਾਇਆ ਸਾਰਾ ਹੀ। ਹੋ ਲੈ ਚੱਲ ਝੜ ਗਿਆ। ਚਲੋ ਬਾਈ ਚੱਲਦੇ ਦੂਏ ਖੇਤ ਨੂੰ। ਲੋ ਬਾਈ ਰਾਜੂ ਬਾਈ ਵੀ ਆ ਗਿਆ ਬੀਜਣ, ਚੱਲੀ ਜਾਂਦੇ ਬਾਈ ਕੰਮ ਨਾਲ ਦੀ ਨਾਲ ਸਾਰੇ। ਉਧਰ ਬਾਈ ਉਹ ਵੀ ਲੱਗੇ ਹੋਏ ਪਰਾਲੀ ਚੱਕਣ ਚਾਚਾ ਜੀ ਨਾਲ ਇੱਧਰ। ਇੱਧਰ ਖੂਹ ਦੇ ਆਲੇ ਦੁਆਲੇ ਵੀ ਬਾਈ ਛਿੱਟਾ ਦੇ ਹੋ ਗਿਆ। ਉਹ ਮਹਿਕ ਵੀ ਸਾਰੇ ਬਾਈ ਖੇਤਾਂ 'ਚ ਲੱਗੇ ਹੋਏ ਮਾਰੋ ਮਾਰ ਜ਼ਿਮੀਦਾਰ। ਉਹ ਦੇਖੋ ਟੋਟਲੀ ਦੇ ਟੋਟਲੀ ਬਾਈ ਸਾਰੀ। ਚਲੋ ਆ ਰਹਿ ਗਿਆ ਖੂਹ ਆਪਣਾ, ਉਹਦੇ ਬਾਅਦ ਮਹਿਕ ਕੋਲ ਪਹੁੰਚ ਜਾਣਾ ਬਸ ਵਿਹਲੇ। ਖੂਹ ਦਾ ਬਾਈ ਆਲੇ ਦੁਆਲੇ ਤੇ ਇੱਕ ਕਿੱਲਾ ਗੁੱਡ ਕੇ ਬਸ, ਫਿਰ ਖੂਹ ਦੇ ਨਾਲ ਨਾਲ ਮਿੱਟੀ ਲਾ ਦੇਣੀ ਜੀ ਐਂ, ਵਿੱਚ ਪਾਣੀ ਨਹੀਂ ਪਊਗਾ। ਠੀਕ ਹੈ। ਬਾਕੀ ਸੁਹਾਗਾ ਬਾਈ ਲੇਟ ਮਾਰਾਂਗੇ ਥੋੜ੍ਹਾ ਜਿਹਾ, ਧੁੱਪ ਚੜੇ ਤੇ। ਬਾਕੀ ਉਹ ਚੱਲ ਪਿਆ ਕੰਮ ਉੱਧਰ।
ਤੇ ਲੋ ਜੀ, ਨਿਬੜ ਗਿਆ ਸਾਰਾ ਕੰਮ ਖੇਤਾਂ ਦਾ, ਸਮਾਨ ਕਰ ਲਿਆ ਸਾਰਾ ਇਕੱਠਾ।
ਪੇਚਕਸ ਦੇਖਿਆ
ਆ ਵਿੱਚ ਪਾਤੀ ਥੈਲੇ ਦੇ।
ਤਾਂ ਭਾਈ ਨਿਬੜਿਆ ਕੰਮ।
ਨਿਬੜਿਆ ਕੰਮ।
ਮੈਂ ਕਿਹਾ ਵੀ ਮੜੀ ਤਵੀ ਨਾਲ ਤੇ ਮਿੱਟੀ ਜੇ ਕਿਸੇ ਨੇ ਲੈ ਕੇ ਜਾਣਾ ਹੋਇਆ ਜ਼ਿਆਦਾ ਉੱਪਰ ਨੂੰ ਦੱਸ ਵਾਲੇ ਕੋਲ ਚੱਲ ਸਾਫ਼ ਵੀ ਕਰ ਦੂੰ।
ਹਾਂ, ਉੱਧਰ ਚੱਲਣਾ ਆਪਣਾ ਹੁਣ
ਹੂੰ
ਦੂਜੀ ਸਾਈਡ।
ਲੈ ਭਾਈ ਮਹਾਰਾਜ ਦੀ ਕਿਰਪਾ ਬਾਈ, ਟਰੈਕਟਰ ਤਾਂ ਆਇਆ ਸੀ ਤੇ ਸਾਡਾ ਸੰਦ ਸਲੇਡੇ ਨਵੇਂ ਬਣੇ ਬਾਈ, ਰੋਟਾਵੇਟਰ ਨਵਾਂ ਫਾਲੇ ਬਾਈ ਝੋਟੇ ਦੇ ਸਿਰ ਬਣਾਏ ਆ।
ਹੂੰ। ਹਲ ਹਲ ਸੁਹਾਗਾ।
ਠੀਕ ਨੀ, ਸੁਹਾਗਾ ਵੀ ਬਾਈ ਤਗੜਾ ਬਣਾਇਆ, ਕਿਉਂਕਿ ਇੱਕ ਗੱਲਾਂ ਅੱਜ ਤੱਕ ਜ਼ਿੰਦਗੀ 'ਚ ਮੰਗਦੇ ਰਹੇ ਮਹਾਰਾਜ ਉਹਨਾਂ ਨੂੰ ਵੀ, ਜਿਨ੍ਹਾਂ ਜਿਨ੍ਹਾਂ ਤੇ ਬਾਈ ਸੰਦ ਲੈ ਕੇ ਅਸੀਂ ਬਾਏ ਆ, ਜਵਾਬ ਨਹੀਂ ਦਿੱਤਾ।
ਹੂੰ ਹੂੰ।
ਮੋਟਰ ਪਰ ਖੜਿਆ, ਜਿਹੜਾ ਮਰਜ਼ੀ ਪਾ ਲੈ ਜਾਵੇ। ਕਿਸੇ ਨੇ ਸਾਨੂੰ ਪਿੰਡ 'ਚ ਬਾਈ ਜਵਾਬ ਨਹੀਂ ਦਿੱਤਾ ਅੱਜ ਤੱਕ।
ਹਾਂਜੀ।
ਪਰ ਜਦੋਂ ਮਹਾਰਾਜ ਨੇ ਸਾਡੀ ਔਕਾਤ ਕਰੀ ਲੈਣ ਜੋਗੀ, ਅਬ ਅਸੀਂ ਹੈਵੀ ਤੇ ਹੈਵੀ ਚੀਜ਼ ਬਣਾਈ ਵਧੀਆ ਵੀ ਚੱਲ ਕੋਈ ਲੈਣ।
ਹਾਂਜੀ। ਹੂੰ, ਵੱਜਦੇ ਪਤਾ ਲੱਗਦਾ ਤੇ ਆ ਚੱਲਦੇ ਤੇ।
ਹਾਂ, ਡੇਢ ਕੁਆਂਟਲ ਦਾ ਸੁਹਾਗਾ ਇਹ, ਇੱਕ ਕੁਆਂਟਲ ਸੱਠ ਕਿਲੋ ਦਾ, ਖੇਤ 'ਚ ਚੱਲਦਾ ਦਸ ਦਾ, ਉੱਭੜਦਾ ਨਹੀਂ।
ਹਾਂਜੀ। ਅੱਛਾ ਜੀ। ਹੂੰ।
ਫਾਲੇ ਬਾਈ ਟਰੈਕਟਰ ਨੂੰ ਤੁਰਨ ਨਹੀਂ ਦਿੰਦੇ, ਜਿਹੜੀ ਸੱਚੀ ਗੱਲ ਆ।
ਇਹ
ਫਾਲੇ ਜ਼ਿਆਦਾ ਭਾਰੇ ਆ, ਜਿੱਥੇ ਰੱਖਦੇ ਆ ਉੱਥੇ ਹੀ ਲੱਗ ਜਾਂਦੇ ਆ।
ਹੈ ਵੀ। ਅੱਛਾ ਜੀ।
ਤੇ ਸਮਝ ਲੈ ਟਰੈਕਟਰ ਨੂੰ ਬੜੇ ਟਾਇਰ ਵੀ ਇੱਕ ਤਾਂ ਪਾਉਣੇ ਨਹੀਂ ਚਾਹੀਦੇ।
ਹੈ।
ਚਲੋ ਸਾਤੇ ਪੈ ਗਏ, ਇਹ ਵੀ ਮੈਂ ਦੱਸ ਦਿੰਦਾ ਵੀ ਬੜੇ ਟਾਇਰ ਨਾ ਟਰੈਕਟਰ ਨੂੰ ਪਾਓ, ਮਾਰ ਪੈਂਦੇ ਆ। ਬੜੇ ਗੇਅਰ ਦੇ ਵਿੱਚ ਟਰੈਕਟਰ ਦਬਦਾ, ਤੀਏ ਲੋ ਦੇ ਵਿੱਚ ਗੇੜਾ ਚੌਥੇ ਲੋ ਜਿੰਨਾ, ਪਰ ਤੀਏ ਲੋ 'ਚ ਦਬਦਾ ਨਹੀਂ, ਫਿਰ ਵੀ ਚੌਥੇ ਲੋ ਦਾ ਜੋ ਸਵਾਦ ਹੈ ਉਹ ਚੌਥੇ ਦਾ ਹੀ ਹੈ, ਦਬਦਾ ਨਹੀਂ।
ਅੱਛਾ ਜੀ। ਹੂੰ ਹੂੰ ਹੂੰ।
ਪਰ ਫਾਲੇ ਆ ਜਿਹੜੇ ਤਕੜੇ ਜ਼ਿਆਦਾ ਹੈ, ਟਰੈਕਟਰ ਨੂੰ ਦਬਾਉਂਦੇ ਆ। ਬਾਕੀ ਪਤਾ ਨਹੀਂ ਮਹਾਰਾਜ ਦੇ ਰੰਗ ਹੈ, ਆਪਣੇ ਟਰੈਕਟਰ ਵੀ ਬੜਾ ਹੀ ਆਉਣਾ।
ਹਾਂਜੀ ਹਾਂਜੀ। ਕਿਆ ਫਿਰ ਉਹਦੇ ਕਿਆ ਪਤਾ ਉਹਦੇ ਵਾਸਤੇ ਤਿਆਰ ਹੋਇਆ ਹੈ।
ਹਾਂ, ਇਹ ਵੀ ਕੋਈ ਪਤਾ ਨਹੀਂ ਹੈ, ਹੈ ਮਹਾਰਾਜ ਦੇ ਰੰਗ ਹੈ, ਕੋਈ ਨਹੀਂ ਪਤਾ।
ਹੂੰ ਹੂੰ
ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ, ਇਸ ਤਾਂ ਯਤਨ ਕਰ ਰਹੇ, ਸੋਚ ਰਹੇ ਆ ਵੀ ਆਹ ਚੀਜ਼ ਲੈ ਜਾਈਏ। ਠੀਕ ਨੀ, ਇੰਨੀ ਕੁ ਖੇਤੀ ਆ ਬਾਈ, ਦੇਖ ਲਓ ਕਣਕ ਬੀਜ ਕੇ ਵਿਹਲੇ। ਜਸਵੀਰ ਬਾਈ ਵਾਲਾ ਉੱਧਰ ਵਾਲਾ ਖੇਤ ਰਹਿ ਗਿਆ, ਉਹ ਅਸੀਂ ਜਿੱਦਣ ਚਲੇ ਗਏ ਇੱਕ ਦੂਏ ਦਿਨ ਉਹ ਵੀ ਬੀਜ ਦੇਣਾ, ਉੱਥੇ ਹਲ ਨਹੀਂ ਚੱਲਣਾ।
ਹੂੰ ਹੂੰ। ਉੱਥੇ ਕਿਹੜਾ ਰੋਟਾਵੇਟਰ?
ਉਹ ਰੋਟਾ ਬੂਟੇ ਵਾਲਾ ਖੇਤ ਹੈ, ਰੋਟਾਵੇਟਰ ਨਾਲ ਵਾਹ ਕੇ ਤਵੀਆਂ ਖੋਲ ਕੇ ਛਿੱਟਾ ਦੇ ਕੇ ਫੇਰ ਰੋਟਾਵੇਟਰ ਨਾਲ ਵਾਹ ਦੇਣਾ।
ਹੂੰ।
ਠੀਕ ਜੀ। ਬਾਕੀ ਹੁਣ ਇਹਨਾਂ ਨੂੰ ਧੋ ਵੀ ਦੇਵਾਂਗੇ ਇੱਕ ਦਿਨ।
ਉਹ ਤਾਂ ਮੋਟਰ ਪਰੇ ਤਾਂ ਹੋ ਜਾਣਾ।
ਹੈ ਤਾਂ ਇਹ ਸੰਦ ਲਿਬੜਨ ਵਾਲੀ ਆ ਭਲਾ। ਠੀਕ ਨੀ, ਚਲੋ ਠੀਕ ਨੀ।
ਹਾਂਜੀ ਹਾਂਜੀ।
ਬਾਕੀ ਬਾਈ ਸਮਾਪਤੀ। ਹੁਣ ਅਸੀਂ ਸਾਰਾ ਸਮਾਨ ਇਕੱਠਾ ਕਰਦੇ ਆ, ਕਿੰਨੇ ਟੋਟੇ ਆ ਗਏ, ਵੀਹ ਤੋਂ ਪੰਦਰਾਂ ਤੋਂ ਵੀਹ ਟੋਟੇ ਪਏ ਆ, ਕਹੀਆਂ ਪਈਆਂ, ਟਰੈਕਟਰ ਦੀ ਡਰਾਵਾਲ ਪਈ ਆ, ਅੰਦਰ ਡਾਇਆ ਬਚਿਆ ਪਿਆ ਏ, ਸਰੋਂ ਫੋਲੀ ਵੀ ਤੇ ਉਰੇ ਅੱਜ ਸਰੋਂ ਦੀ ਕਹਾਣੀ ਵੀ ਕਢਾਉਣੀ ਯਾਰ।
ਹੂੰ। ਹਾਂਜੀ। ਹੂੰ। ਅੱਛਾ।
ਪੰਜ ਛੇ ਦਿਨ ਹੋ ਗਏ, ਭੈਣ ਨੇ ਜਾਣਾ ਬੰਬੇ ਵਾਲੀ ਨੇ, ਪੰਜ ਛੇ ਲੀਟਰ ਤੇਲ ਲੈ ਕੇ ਜਾਣਾ ਉਹਨੇ।
ਹੂੰ। ਉਹ ਉਹਦੇ ਕੋਲ ਛੱਡ ਕੇ ਆਉਣਾ।
ਹੈਂ ਨਹੀਂ ਸੱਲੋ ਮਾਜਰ ਕਢਾ ਕੇ ਲਿਆਉਣਾ, ਤੇਰੀ ਚਾਚੀ ਕਹੀ ਜਾਂਦੀ ਹੈ, ਕਹਿੰਦੀ ਭੈਣ ਨੂੰ ਤੇਲ ਦੇਣਾ, ਕਹਿੰਦੀ ਸਰੋਂ ਕਢਾ ਕੇ ਲਿਆ, ਤਾਂ ਸੁਕਾਈ ਪਈ ਤੀ।
ਅੱਛਾ ਅੱਛਾ। ਹੈ। ਅੱਛਾ ਜੀ।
ਅੱਜ ਇਹ ਵੀ ਕੰਮ ਕਰਨਾ।
ਨਾ, ਮੈਂ ਵੀ ਕਣਕ ਪਿਆਉਣੀ ਆ।
ਕਣਕ ਇਕੱਠੇ ਹੀ ਚੱਲ ਅੱਜ ਤੂੰ ਆ ਕਰਿਆ, ਫਿਰ ਕੱਲ ਨੂੰ ਜਾ ਆਉਂਗੇ।
ਹਾਂਜੀ। ਬਸ ਠੀਕ।
ਮਿੱਟੀ ਦੇਖ ਲੈ, ਇੱਟ ਵਰਗੀ ਬਣੀ ਪਈ ਹੈ ਲੈ, ਤਵੀ ਕਿਆ ਕਰੂਗੀ, ਘੁੰਮਦੀ ਨਹੀਂ ਹੈਗੀ
ਬੱਲੇ। ਡਾਕਰ। ਉਹ ਭੱਜ ਜਾਂਦਾ ਕਿ ਲਾਣ ਲੂਣ।
ਨਾ।
ਕਾਲੀ ਉਹ ਫਸਿਆ ਵਾ।
ਕਾਲੀ ਨਾਲ ਲੱਗ ਕੇ ਹੋਈ ਵੀ ਇਹ ਗਰਮ ਹੋ ਜਾਂਦੀ ਹੈ ਜਾਂ ਘੁੰਮਦੀ ਹੈ ਤਾਂ ਵੀ ਮਿੱਟੀ ਵੀ।
ਹੂੰ।
ਇਹ ਲੈ ਹਟ ਗਈ।
ਹੁਣ ਆਹੀ ਗੱਲ ਕੱਲ ਕੰਮ ਆਇਆ ਤਾਂ
ਕੀ ਹੋਇਆ?
ਤਾਂ ਉਹ ਖੜ ਗਿਆ ਤਾਂ ਤੇਲ ਨਹੀਂ ਲੱਗਦਾ ਜਿਹਨੂੰ ਆਪਾਂ ਨੇ।
ਹਾਂ, ਉਹ ਮਸ਼ੀਨ ਦਾ।
ਹਾਂ, ਹੁਣ ਇੱਕ ਨਾ ਸਾਫ ਕਰਕੇ ਖੜਾਈ, ਕੋਈ ਚੱਕਰ ਨਹੀਂ।
ਲੈ ਭਾਈ, ਹੁਣ ਦੋਹੇ ਤਵੀਆਂ ਸਾਫ਼ ਹੋ ਗਈਆਂ।
ਹੂੰ।
ਜਿਹਨੇ ਬਾਈ ਨੇ ਰਣਜੀਤ ਨੇ ਲਿਜਾਣਾ।
ਅੱਛਾ।
ਹੂੰ ਉਹ ਕਹਿੰਦਾ ਤਾਂ ਕਹਿੰਦਾ ਅਸੀਂ ਕਣਕ ਬੀਜਣੀ ਆ। ਮੈਂ ਕਿਹਾ ਚੱਲ। ਸੰਦ ਨੂੰ ਤਾਂ ਜਿੰਨਾ ਪਿਆਰ ਕਰੂੰਗੇ ਨਾ,
ਉਹਨਾਂ ਉਹ
ਜੇ ਤੂੰ ਬਿਸਤਰਾ ਵੀ ਸਵੇਰੇ ਉੱਠ ਕੇ ਆਪਣਾ ਇਕੱਠਾ ਕਰ ਦੂਗਾ, ਉਹ ਵੀ ਇੱਜ਼ਤ ਕਰਦਾ, ਉਹ ਵੀ ਟਾਈਮ ਨਾਲ ਠਾਲ ਦਿੰਦਾ ਬੰਦੇ ਨੂੰ ਸਵੇਰੇ ਵੀ ਉੱਠ ਖੜ।
ਹੂੰ।
ਦੋ ਮਿੰਟ 'ਚ ਜਾਣਾ ਕੁਛ ਨਹੀਂ ਹੈਗਾ ਆਪਣਾ, ਉੱਥੇ ਹੀ ਹੋ ਜਾਣਾ।
ਪੰਮੂ ਜੱਟ।
ਦੇਖ ਲੈ ਪੰਮੂ ਜੱਟ ਹੈ, ਮਾਰ ਗਿਆ ਗੇੜਾ।
ਹੂੰ।
ਖਬਰੇ ਚਾਚੇ ਤੁਹਾਡੇ ਨਾਲ ਨਗਰ ਕੀਰਤਨ ਨੂੰ ਜਾਣਾ ਉਹਨੇ,
ਹਾਂ,
ਕੋਈ ਪਤਾ ਨਹੀਂ।
ਲੈ ਨਾਰ ਚਲਾਇਆ।
ਹੂੰ ਹਾਂ, ਰਾਜੂ ਰਾਣੇ ਚਲਾਇਆ ਉੱਥੇ ਬਾੜੇ 'ਚ।
ਅੱਛਾ।
ਚਲ ਚਲੋ ਭਾਈ, ਹੁਣ ਆਪਾਂ ਦੋ ਗੇੜੇ ਲਾ ਦਈਏ ਹਨਾ ਔਖੇ ਹੁਣ ਤੇ।
ਹਾਂਜੀ।
ਚੱਕ ਮੋਟਰਸਾਈਕਲ ਫਿਰ। ਭਾਈ ਘਰ ਪਹੁੰਚ ਕੇ ਉਹੀ ਕੰਮ ਹੋ ਗਿਆ। ਮੈਂ ਕਿਹਾ ਹੈਂ, ਪਾਣੀ 'ਚ ਬਾਈ ਟੋਟਾ ਗਿਰ ਗਿਆ। ਹਾਂ ਬਈ, ਤਿਆਰੀਆਂ ਨਗਰ ਕੀਰਤਨ ਦੀ। ਲੈ
ਆ ਦੇਖੀ, ਘੱਟ ਘੱਟ ਚੱਲਦਾ, ਹਿਲਦਾ ਗਾ ਤੇ ਗਿਰਨ ਤਾਂ ਨੀ ਲੱਗਾ। ਟੁੱਲੂ ਪੰਪ ਦੇਖ, ਗਿਰ ਵੀ ਜਾਂਦਾ ਕਈ ਵਾਰ। ਹਾਂ।
ਨਹੀਂ ਨਹੀਂ ਬਚਿਆ ਵਾ। ਉਹ ਉੱਥੇ ਅੰਦਰ ਲੋ ਭਾਈ ਟਰੈਕਟਰ ਨਗਰ ਕੀਰਤਨ ਖਾਤਰ ਉਹ ਬੰਦੇ ਨੇ ਨਾ ਆਪਣੇ ਨੇ ਤਿਆਰ ਕਰਤਾ ਲੱਗਿਆ ਵਾ ਜਿਹੜਾ ਖੋਲ ਲੈ। ਲੋ ਭਾਈ, ਟਰੈਕਟਰ ਦਾ ਸਲੈਂਸਰ ਦੂਆ ਲਿਆਉਣਾ ਇਹਨਾਂ ਨੇ। ਤੇ ਆ ਲੋ। ਹਾਂ, ਕਿਹੜੀ ਗੇਮ ਚੱਲ ਰਹੀ ਆ? ਲੈ ਭਾਈ, ਆ ਦੇਖੋ ਕਿਹੜੇ ਹਿਸਾਬ ਨਾਲ ਰੌਣਕ ਲੱਗੀ ਵੀ। ਇਹ ਦੇਖੋ ਭਾਈ, ਉਹ ਦੇ ਇਹ ਗੇਮ ਕਿਹੜੀ ਹੋਈ? ਹਾਂ ਚਲੋ ਭਾਈ, ਇਹ ਬੱਚੇ ਆ। ਹਾਂ, ਉਹ ਆਹ ਗੇਮ ਕਿਹੜੀ ਹੋਈ? ਮੈਂ ਕਿ ਬਣਾਤਾ ਚਾਚੇ ਨੇ ਤੇਰੇ ਟਰੈਕਟਰ ਤਾਂ ਹੈ ਨਾ ਹੈਂ। ਲੋ ਭਾਈ, ਇਹਨੇ ਅੱਧੇ ਘੰਟਾ ਇੱਧਰ ਲਾਤਾ, ਸਾਨੂੰ ਖੇਤਾਂ 'ਚ ਟਾਈਮ ਲੱਗ ਗਿਆ ਤਾਂ। ਠੀਕ ਨੀ।
ਲੋ ਚਲੋ ਚੱਲੀ ਜਾਂਦੇ ਬਾਈ ਕੰਮ, ਚੱਲੀਏ ਅਸੀਂ। ਲਓ ਭਾਈ ਸਲੈਂਸਰ ਬਦਲ ਕੇ ਤਾਂ ਟੌਰ ਬਣਾਤੀ ਪੂਰੀ। ਹੈਂ ਹਾਂ ਦੇਖ ਲੈ ਲੈ ਲਓ ਭਾਈ ਮੁੰਡੇ ਨਗਰ ਕੀਰਤਨ ਵਾਲੇ
ਚੱਲੀਏ ਹੁਣ। ਮੈਂ ਡੀਜ਼ਲ ਪਾ ਕੇ ਲਿਆਉਣਾ।
ਪਵਾ ਲਿਆ ਪਵਾ ਲਿਆ। ਸਲੈਂਸਰ ਓਰੀਜਨਲ ਆ ਬਾਈ, ਬਾਈ ਦਾ ਕਵਰ ਚੜਾਇਆ ਵਾ, ਉਹੀ ਆਵਾਜ਼ ਉਹੀ ਸਾਰਾ ਕੁਛ। ਚੱਲ ਗੇਟ ਖੋਲ ਦੇਵਾਂ। ਮੋਟਰਸਾਈਕਲ ਖੜਾ ਬਾਹਰ, ਮੋਟਰ ਪਰ ਤੇ ਕਿਹੜਾ ਲੱਗਣਾ, ਮਹਿਕ ਵੀ ਗਿਆ। ਆ ਲਓ ਆ ਜਾ ਭਾਈ। ਬਾਈ ਧੋਤੇ ਧਾਤੇ ਤੇ ਨਾ ਟਰੈਕਟਰ ਜਮਾਂ ਹੀ ਨਵਾਂ ਬਣ ਜਾਂਦਾ, ਇੰਨੀ ਸਾਂਭ ਸੰਭਾਲ ਆ। ਚਲੋ ਖੜਦਾ ਵੀ ਬਾਈ ਸਾਡੇ ਕੋਲ ਵੀ ਅੰਦਰੇ ਆ, ਜਿਹਦੇ ਕੋਲ ਤੇ ਆਇਆ ਵਾ ਉਹਦੇ ਕੋਲ ਵੀ ਅੰਦਰ ਖੜਦਾ। ਲੋ ਭਾਈ ਮੋਟਰਸਾਈਕਲ ਲਾ ਲਾ ਕੇ ਗੇਟ ਲਾਉਣਾ ਇਹਨੇ ਛੱਡਣਾ। ਲੋ ਭਾਈ ਆਹਾ ਪਹਿਲਾਂ ਟੱਕਰ ਦਾ ਦੇਖ ਲਓ ਬੰਦਾ, ਇਹ ਸ਼ਗਨ ਇਹਦਾ ਹੁੰਦਾ ਹੀ ਆ ਬਾਈ। ਲੋ ਚਲੋ ਬਾਈ ਤੇਲ ਪਾ ਕੇ ਲਿਆਉਣਾ ਹੁਣ ਇਹਨੇ। ਖੜ ਜੀ ਇੱਕ ਮਿੰਟ ਮਾੜਾ ਜਿਹਾ, ਇੱਕ ਮਿੰਟ ਖੜ ਜੀ, ਆਪ ਲੀਰ ਚੱਕ ਦੇਵਾਂ। ਚੱਲ ਲੋ ਉਹ ਨਾਲੇ ਗਿਆ। ਅੱਛਾ ਇਹਨੇ ਇੱਧਰ ਨੂੰ ਜਾਣਾ।
ਉਹ ਟਾਈਮ ਨਹੀਂ ਮੈਨੂੰ ਯਾਰ, ਲੇਟ ਹੋ ਗਏ। ਮੈਂ ਨੇ ਬਹੁਤ ਕੰਮ ਕਰਾ ਲਿਆ।
ਲੋ ਭਾਈ ਚਲੋ ਭਾਈ ਠੀਕ ਆ। ਲੋ ਭਾਈ ਨਗਰ ਕੀਰਤਨ ਦੀ ਤਿਆਰੀ, ਸੰਗਤ ਵੀ ਬਾਈ ਚੱਲ ਪਈ ਆ ਗਈ। ਨਗਰ ਕੀਰਤਨ ਮੂਹਰੇ ਤੁਰ ਵੀ ਪਿਆ ਉਹ ਫੁੱਲਾਂ ਵਾਲਾ ਜਹਾਜ਼। ਬਾਕੀ ਬਸ ਪੰਜ ਦਸ ਮਿੰਟ ਦੇ ਵਿੱਚ ਵਿੱਚ ਚੱਲ ਪੈਣਾ ਜੀ ਇਹਨਾਂ ਨੇ। ਉਹ ਲੱਗੇ ਪਏ ਬਾਈ ਤਿਆਰੀ ਕਰਨ ਆਪਣੀ।